ਡਾਕਟਰ ਯੋਗਾ ਕਰਦਾ। ਡਾਕਟਰ ਸਾਹਿਬ ਯੋਗੇ ਤੇ ਹੋ ਗਿਆ ਅੱਜ।
ਇਹ ਨੀਟੂ ਆਉਣਾ 17-18 ਸਾਲ ਹੋ ਗਏ।
ਅੱਛਾ ਜੀ।
ਹਾਂ।
ਯੋਗਾ ਕਰਦਾ।
ਯੋਗਾ ਕਰਦਾ। ਤੇ ਤੂੰ ਹੈਰਾਨ ਮੰਨੇਗਾ, ਮੈਨੂੰ ਜਿਵੇਂ ਜਵਾਕਾਂ ਨੂੰ ਨਹੀਂ ਜ਼ੁਕਾਮ ਹੁੰਦਾ ਹੁੰਦਾ, ਬੈਠੇ ਬੈਠੇ ਨੂੰ ਜ਼ੁਕਾਮ ਹੋ ਜਾਂਦਾ ਸੀ। ਅੱਜ 20ਵਾਂ ਵਰ੍ਹਾ, 17-18 ਸਾਲ ਹੋ ਗਏ ਮੈਨੂੰ ਲੱਗੇ ਨੂੰ। ਅੱਛਾ, ਇੱਥੇ ਮੌਕੇ ਹੋ ਜਾਂਦੇ ਆਮ ਹੀ, ਕੋਈ ਮੌਕਾ ਦਿਖਾ ਦੇ।
ਅੱਛਾ।
ਸਾਰੇ ਆਪਦੇ ਆਪ ਡਿੱਗੇ ਆ।
ਤੇ ਜੇ ਮੈਂ ਕਰੂੰਗਾ, ਮੇਰੇ ਡਿੱਗ ਪਊ, ਆਹ ਹੋ ਚੱਲੇ।
ਮੈਂ ਕਹਿੰਦਾ ਇਹ ਆਹੀ ਤਾਂ ਇਹ ਹੈ ਨਾ ਵੀ ਤੁਸੀਂ ਕਰਨਾ ਨਹੀਂ।
ਮੈਂ ਨਾ ਵੀ ਇਹਦਾ ਕੋਈ ਫਾਇਦਾ ਤਾਂ ਹੈ ਨਹੀਂ ਗਾ ਬੈਠੇ।
ਇਹ ਆਹੀ ਤਾਂ ਇੱਕ ਵਹਿਮ ਆ।
ਹਾਂਜੀ, ਮਾਰ ਚੌਂਕੜੀ। ਮਾਰ। ਥੱਲੇ ਲਿਆ ਗੋਡੇ। ਨਹੀਂ, ਨਹੀਂ, ਜਾਂਦੇ ਨਹੀਂ ਪੁੱਤ। ਆਹ ਦੇਖ ਰਾਂ ਡਾਕਟਰ ਸਾਹਿਬ ਕਿ ਜਮਾਂ ਚੌਂਕੜੀ ਫੁੱਲ ਮਾਰੀ ਆ। ਹੈਂ ਡਾਕਟਰ ਸਾਹਿਬ, ਆ ਮਾਰਿਓ ਮਾੜਾ ਜਿਹਾ, ਮੈਂ ਪੈਰ ਰੱਖ ਕੇ ਪਾਸੇ ਨੂੰ। ਏਦਾਂ ਲੈ, ਕਿਉਂ?
ਜਾਂਦੇ ਮੇਰਾ ਫਲੈਕਸੀਬਲ ਆ।
ਕਿਆ ਬਾਤ ਆ। ਤੁਹਾਨੂੰ ਤੇਰੇ ਜਾ ਵੜਦੇ ਆ।
ਚੌਂਕੜੀ ਤਾਂ ਮੈਂ ਮਾਰਦਾ, ਦੇਖੀ ਹੋਈ ਆ ਤੁਸੀਂ ਸਾਰਿਆਂ ਨੇ। ਚੌਂਕੜੀ ਤਾਂ ਮੈਂ ਮਾਰਦਾ, ਤੇਰੀ ਭੈਣ ਦੀ ਦੂਜੀ, ਹੈਂ? ਜਿਹੜੀ ਆਪਣੀ ਕਿਹੜੀ ਕਹਿੰਦੇ ਦਾ ਸਮਾਧੀ ਵਾਲੀ। ਹਾਂ। ਮੈਨੂੰ ਆਉਂਦੀ ਆ ਚੌਂਕੜੀ ਮਾਰਨੀ ਤਾਂ ਮੈਂ। ਹਾਂ। ਤੂੰ ਦੇਖੂਗਾ ਹੀ ਹੁਣ।
ਨਹੀਂ, ਤੈਨੂੰ ਕਦੇ ਮਤਲਬ ਸ਼ਰਮਿੰਦਾ ਨਹੀਂ ਹੋਣਾ ਪਿਆ ਜ਼ਿੰਦਗੀ ਦੇ ਵਿੱਚ ਕਦੇ ਵੀ, ਜਿਵੇਂ ਮਤਲਬ?
ਨਹੀਂ, ਹੁਣ ਤੂੰ ਗਵਾਹ ਹੈ, ਤੂੰ ਤਾਂ ਛੇੜਦਾ ਮੈਨੂੰ। ਡਾਕਟਰ ਨੂੰ ਨਹੀਂ ਪਤਾ ਇਸ ਗੱਲ ਦਾ। ਹਾਂ। ਡਾਕਟਰ, ਮੈਥੋਂ ਚੌਂਕੜੀ ਪਹਿਲੇ ਦਿਨੋਂ ਹੀ ਨਹੀਂ ਵੱਜੀ, ਮੈਂ ਤੱਪੜ ਤੇ ਬੈਠਿਆ ਹੀ ਨਹੀਂ ਬਾਹਲਾ ਪੜ੍ਹਨ ਮੌਕੇ। ਤੇ ਉਦੋਂ ਮਗਰੋਂ ਚੱਲ ਆਹ ਸਪਾਟੇ ਸਪੂਟੇ ਲਾਉਂਦੇ ਹੋਏ ਪੱਟਾਂ ਤੋਂ ਭਾਰੇ ਹੋ ਗਏ ਤੇ ਚੌਂਕੜੀ ਵੱਜਣੋਂ ਹਟ ਗਈ ਜਮਾਂ ਹੀ। ਵੈਸੇ ਭਲਵਾਨਾਂ ਤੋਂ ਘੱਟ ਹੀ ਵੱਜਦੀ ਹੈ ਜਿਹੜੇ ਪੱਟਾਂ ਦੇ ਭਾਰੇ। ਤੇ ਸ਼ਰਮਿੰਦੇ ਵਾਲੀ ਗੱਲ ਹੁਣ ਵੀ ਮੈਂ ਵਿਆਹ ਮੌਕੇ ਮੈਨੂੰ ਪਤਾ ਵੀ ਮੈਂ ਸਗਨ ਕਿਵੇਂ ਪਵਾਇਆ। ਮੈਨੂੰ ਪਤਾ, ਉਦੋਂ ਪੈਲਸ ਨਹੀਂ ਸੀ, ਆਪਣੇ ਪੈਲਸ ਨਹੀਂ ਸੀ ਉਸ ਘਰਾਂ 'ਚ ਹੀ ਹੁੰਦਾ ਹੁੰਦਾ ਸੀ।
ਘਰਾਂ 'ਚ ਹੀ ਹੁੰਦਾ ਸੀ। ਮੰਗਣੇ ਦਾ ਪ੍ਰੋਗਰਾਮ।
ਹਾਂ, ਉਦੋਂ ਹੁੰਦੇ ਵੀ ਸੀ, ਉਦੋਂ ਮਹਿੰਗਾ ਗਿਣਦੇ ਸੀ ਬੜਾ, ਆਪਾਂ ਹੁਣ ਦਰਮਿਆਨੇ ਪਰਿਵਾਰ ਚੋਂ ਸੀਗੇ। ਹਾਂ। ਤੇ ਮੈਨੂੰ ਪਤਾ ਵੀ ਮੈਂ ਉਹ ਸਗਨ ਵਾਲਾ ਕਿਵੇਂ, ਮੈਂ ਉਹਨੂੰ ਮੈਂ ਕਿਹਾ ਵੀ ਘਰੋਂ ਮੈਂ ਕਿਹਾ ਵੀ ਸਿਰਹਾਣੇ ਮੰਗਾ ਲਓ, ਵੀ ਮੈਂ ਮਾੜਾ ਜਿਹਾ ਪਿੱਛੋਂ ਮੈਨੂੰ ਮਿਲ ਜੇ, ਇੱਟ ਜਿਹੀ ਜਿਵੇਂ ਮਿਲ ਜੇ, ਫੇਰ ਤਾਂ ਮੇਰੀ ਐਂ ਚੌਂਕੜੀ ਵੱਜ ਜਾਂਦੀ ਐ ਮਾੜੀ ਜਿਹੀ। ਤੇ ਨਹੀਂ, ਮੈਥੋਂ ਚੌਂਕੜੀ ਨਹੀਂ ਵੱਜਦੀ ਜਮਾਂ ਹੀ, ਜਮਾਂ ਹੀ। ਮੈਂ ਤਾਂ ਇਹ ਜੋ ਮੁਰਗਾ ਬਿਠਾਇਆ ਹੁੰਦਾ ਨਾ, ਕੰਡਿਆਂ ਤੇ ਐਂ ਬਹਿ ਜਾਂਦਾ ਹੁੰਦਾ। ਤੇ ਮੈਂ ਉਹ ਤੋਂ ਮੈਂ ਸਿਰਹਾਣਾ ਮੰਗਾ ਲਿਆ। ਹਾਂ। ਮੈਂ ਕਿਹਾ ਵੀ ਸਿਰਹਾਣਾ ਘਰੋਂ ਲੈ ਆਓ ਨੰਦਾ ਕਾਰਜਾਂ ਮੌਕੇ। ਤੇ ਉਹਨੇ ਭਾਈ ਨਾਲ ਦੀ ਨਾਲ ਹੀ ਬੋਲਤਾ, ਸਿਰਹਾਣਾ ਦੇਖਣ ਸਾਰ ਹੀ ਗ੍ਰੰਥੀ ਨੇ, ਜਿਹਨੇ ਲਾਵਾਂ ਪੜ੍ਹਨੀਆਂ ਸੀ, ਕਹਿੰਦਾ ਵੀ ਜੋੜੀ ਸਿਰਹਾਣੇ ਤੇ ਨਹੀਂ ਬੈਠੂਗੀ। ਮੇਰੇ ਪੈ ਗਏ ਪਿੱਛੂ ਵੀ ਹੁਣ ਕਿਵੇਂ ਲੰਘਾਊਂਗਾ। ਫਿਰ ਮੈਨੂੰ ਪਤਾ ਵੀ ਮੈਂ ਬਾਹਾਂ ਚ ਐਂ ਗੋਡੇ ਜਿਹੇ ਲੈ ਕੇ, ਮੈਨੂੰ ਸਾਰੇ ਹੱਸਣ ਵੀ ਇਹ ਕਿਵੇਂ ਬੈਠਾ। ਉਹ ਭੈਣ ਦਾ ਉਹ ਇੱਕ ਤਾਂ ਸਗਣ ਤੇ, ਮੈਨੂੰ ਐਂ ਵੀ ਸਗਣ ਤੋਂ ਕੀ ਲੈਣਾ, ਮੈਨੂੰ ਠਾ ਲਓ, ਸਗਣ ਭਾਵੇਂ ਨਾ ਹੀ ਪਵੇ। ਮੈਂ ਤਾਂ ਪਹਿਲੇ ਦਿਨ ਹੀ ਨਹੀਂ ਚੌਂਕੜੀ ਵੱਜੀ। ਮੈਂ ਮਸਾਂ ਟਾਈਮ ਲੰਘਾਇਆ, ਮੈਂ ਆਸਰਾ ਇਹਦਾ ਦੇ ਕੇ ਐਂ ਬੈਠਾ, ਕੁੱਕੜੇ ਮੈਂ ਬੈਠਾ ਹੁੰਦਾ ਨਾ ਮੋਢਿਆਂ ਤੇ, ਐਂ ਬੈਠਾ ਮੈਂ। ਮਸਾਂ ਸਮਾਂ ਲੰਘਾਇਆ ਭੈਣ ਦਾ। ਪਰ ਉਹ ਗ੍ਰੰਥੀ ਨੇ ਮਾੜੀ ਕੀਤੀ। ਇਹਦੇ ਸਿਰਹਾਣੇ ਭੇਜ। ਮੈਨੂੰ ਐਂ ਵੀ ਸਿਰਹਾਣਾ ਉੱਚਾ ਜਿਹਾ ਹੋਈ ਤਾਂ ਮਾੜਾ ਯਾਰ ਬਹਿ ਜਾ।
ਕੁਛ ਨਾ ਕੁਛ ਕਾਲੇ ਜਿਹੇ ਹੋ ਜਾਣਗੇ।